ਪੌੜੀ ਇੱਥੋਂ ਚਾੜਨੀ ਆ ਇੱਧਰ ਨੂੰ।
ਸਵਰਗਾਂ ਨੂੰ ਚੜ੍ਹਨੀ ਆ।
ਉਹ ਕੋਠੇ ਨੂੰ ਚੜ੍ਹਦੀ ਹੁੰਦੀ ਪੌੜੀ। ਸਵਾ- ਕੰਧ ਤੇਰੀ ਜਿਹੜੀ ਆ ਨਾ, ਇਹ ਬਿਲਕੁਲ ਟੇਢੀ ਆ।
ਓ ਯਾਰ, ਤੁਹਾਡੀਆਂ ਇੱਟਾਂ ਹੀ ਟੇਢੀਆਂ ਵਾ। ਤੂੰ ਤੇ ਮੇਰੇ ਹਿਸਾਬ ਨਾਲ ਕਿਤੇ ਆਪ ਦਿਹਾੜੀ ਲਾ ਕੇ ਤੇ ਫਿਰ ਸਾਨੂੰ ਦਿਹਾੜੀ ਦਿੰਦਾ ਵਾ।
ਉਹ ਭਰਾ, ਉਹ ਕੰਮ ਮੁਕਾ ਦੇ ਯਾਰ ਹੁਣ ਤੂੰ। ਆ ਸੈਂਕੜਾ ਰੇਤਾ ਸਟਾ ਕੇ ਦਿੱਤੀ ਤੈਨੂੰ, ਤੇਰੇ ਕੋ ਆਹੀ ਨਹੀਂ ਮੁੱਕਣ ਡਈ।
ਓ ਯਾਰ, ਖਾਜ ਕੇ ਰੇਤਾ ਦੱਸ।
ਤੇ ਆਹ ਸੀਮਟ ਤੂੰ ਸਾਰਾ ਮੁਕਾ ਛੱਡਿਆ ਵਾ।
ਓ ਯਾਰ, ਸੀਮਟ ਲੱਗਾ ਵਾ ਤੇ ਮੁੱਕਾ ਵਾ, ਇਹ ਕਿਹੜੀਆਂ ਥੁੱਕ ਨਾਲ ਜੋੜੀਆਂ ਆਪਾਂ?
ਤਾਂ ਟੇਢੀ ਹੈ ਕਿ ਨਹੀਂ ਹੈ? ਤੂੰ ਕੰਮ ਸਿੱਖਿਆ ਕਿੱਥੋਂ ਯਾਰ?
ਓ ਯਾਰ, ਮਿਸਤਰੀ ਕੋਲੋਂ ਸਿੱਖਿਆ ਕੰਮ, ਉਹ YouTube ਤੋਂ ਸਿੱਖਿਆ ਮੈਂ।
ਉਹ ਜਿਹੋ ਜਿਹੀਆਂ ਤੇਰੀਆਂ ਗੱਲਾਂ ਲੱਗਦੀਆਂ ਮੈਨੂੰ, ਤੂੰ ਆਨਲਾਈਨ ਹੀ ਕਲਾਸਾਂ ਲਾਈਆਂ ਮਿਸਤਰੀ ਦੀਆਂ ਵੀ।
ਓ ਯਾਰ, ਤੂੰ ਸਾਡੇ ਕੰਮ ਤੇ ਨਾ ਜਾ, ਮੇਰੀ ਸੁਣ ਗੱਲ। ਉਦੋਂ ਤੂੰ ਵੇਖਿਆ ਨਹੀਂ ਕੋ, ਤੂੰ ਪੰਡ ਬੰਦਿਆਂ ਦੀ ਲਾ ਲਈ ਤੇ ਦਿਹਾੜੀ ਤੇ ਕੋਈ ਇੱਕ ਦੀ ਨਹੀਂ ਦਿੱਤੀ ਜਾਂਦੀ।
ਉਹ ਯਾਰ, ਕੰਮ ਕੀ ਗੋਤ ਕਿਉਂ ਨਹੀਂ ਚੜਦਾ ਆਪ?
ਓ ਯਾਰ, ਗੋਹ ਤੇ ਚੜ੍ਹ ਕੇ ਛਾਲ ਮਾਰਨੀ ਮੈਂ। ਜੇ ਤੇ ਕੱਲ ਪੇਮੈਂਟ ਹੋ ਗਈ, ਠੀਕ ਆ, ਨਹੀਂ ਤੇ ਉੱਥੇ ਮੈਂ ਪੱਲਿਓਂ ਪੈਸੇ ਪਾ ਕੇ ਨਾ ਜੇਸੀਬੀ ਸੱਦ ਕੇ ਸਾਰਾ ਢਵਾ ਦੇਣਾ ਈ।
ਹੂੰ। ਹੂੰ